ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਉਸਮਾ ਪਹੁੰਚ ਚੁੱਕੇ ਆ ਬਾਈ ਰਾਜਵੀਰ ਤੇ ਸੋਨੀ ਉਹਨਾਂ ਕੋਲ। ਦੇਖੋ ਅੱਜ ਵੀ ਕੋਈ 10 11 ਦੇ ਲਗਭਗ ਗਾਵਾਂ ਵਿਖਾਓ ਬਣਾ ਚੰਗੀ ਕੁਆਲਿਟੀ ਪਸ਼ੂ ਸਾਰੇ ਬਾਈ ਆ। ਜਾਓ ਫਿਰ ਗੱਲਬਾਤ ਕਰੀਏ ਬਾਈ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ ਹੈ?
ਹੋਰ ਸੁਣਾਓ?
ਵਧੀਆ ਸੰਦੀਪ ਜੀ,
ਠੀਕ ਠਾਕ।
ਵਧੀਆ ਜੀ, ਵਧੀਆ।
ਵਧੀਆ ਵਧੀਆ ਸੰਦੀਪ ਜੀ। ਅੱਜ ਆਪਣੇ ਤੋਂ ਪੰਜ ਗਾਈ ਆ, ਛੇ ਤੇ ਤਿੰਨ ਚਾਰ ਮਈਆਂ।
ਗਾਵਾਂ ਲੈ ਲੈਣਾ ਗੱਡੀ।
ਗਾਵਾਂ ਸਾਹੀਵਾਲ ਵੀ ਆ, ਜਰਸੀ ਵੀ ਆ, ਕ੍ਰਾਸ ਬਰੀਡ ਵੀ ਆ ਤੇ HF ਵੀ ਆ, ਸਾਰੀਆਂ ਹੀ।
ਗੱਡੀ ਤਾਂ ਨਹੀਂ ਭਰਨੀ ਕਿਤੇ?
ਸਾਰਾ ਕੁਝ ਗੱਡੀ ਵਾਲੇ ਬੈਠੇ ਆ।
ਗੱਡੀ ਵਾਲੇ ਬੈਠੇ ਆ ਵੀਰ, ਮਾਰਦੇ ਕੈਮਰਾ, ਗੱਡੀ ਵਾਲੇ ਵੀਰ ਵੀ ਬੈਠੇ ਆ।
ਅਰੇ ਗੱਡੀ ਵਾਲੇ ਬੈਠੇ ਆ।
ਗੱਡੀ ਵਾਲੇ ਬੈਠੇ ਆ।
ਠੀਕ ਹੈ।
ਹਾਂ, ਗਾਹਕ ਬੈਠੇ ਆ, ਪਰ ਜਿਹੜੇ ਜਿੰਨਾ ਜੀਕੇ ਦਾ ਸੌਦਾ ਹੋ ਜਾਊਗਾ
ਹਾਂਜੀ,
ਹਾਂ
ਵੀ ਸਾਰੇ ਟੌਪ ਚੰਗੀਆਂ ਲੈਂਦੀਆਂ।
ਬਿਲਕੁਲ।
ਸੰਦੀਪ, ਆ ਮੈਂ ਸੂਪੀ ਆ, ਇਹ ਸੂਈ ਆ, ਦੋ ਚਵਾਈਆਂ ਹੋ ਗਈਆਂ ਮੈਂ ਦੀਆਂ, ਠੀਕ ਆ।
ਅੱਛਾ, ਹਾਂਜੀ ਜੀ। ਹੂੰ,
ਤੀਜੀ ਚਵਾਈ ਹੁਣ ਕਰਨੀ ਆਪਾਂ। ਮੈਂ ਕੋਲ 12 ਕਿਲੋ ਦੇ ਲਾਗੇ ਬੰਨੇ ਬੌਲਾ ਹੀ ਆ।
ਐਸ ਟਾਈਮ ਬੋਲਾ ਹੀ ਹੈ ਬਾਹਰ।
ਬੋਲਾ ਹੀ ਆ, 12 ਤੋਂ 13 ਵਜੇ ਖੁੱਲਾ ਹੋਊਗਾ।
ਹਾਂਜੀ, ਬੌਲਾ ਹੀ ਆ 12 ਕਿਲੋ, ਕੋਈ 13 ਹੋ ਜੇ, ਪਰ ਮੈਂ ਵੇਲਾ ਕਿੱਡੀ ਕੋਠੇ ਜਿੱਡੀ, ਬੱਚਾ ਮੇਲ ਜੇ ਮਗਰ ਦੇ
ਲੋ ਜੀ, ਵਿਖਾਓ ਕਰਾਂ।
ਵੇ। ਤੇ ਸੰਦੀਪ, ਚਵਾਈ ਏਡੀ ਪੋਲੀ, ਮੈਂ ਨਾ ਅੰਤਾ ਹੀ ਨਹੀਂ ਕੋਈ। ਵੇ
ਰਾਜੂ, ਠੰਡ ਬੜਾ ਜ਼ਬਰਦਸਤ ਲੱਗਾ।
ਬਹੁਤਾ ਬਹੁਤਾ ਭਾਵੇਂ ਮੈਂ ਨਾ ਜਵਾਕ ਜਾ ਸਿੱਖ ਲੇਗੀ ਇੰਨੀ ਪੋਲੀ। ਬਾਕੀ ਸੰਦੀਪ, ਗੱਲ ਇਹ ਆ ਵੀ ਜਿਹੜੀ ਮੈਂ ਨੇ 17 18 ਕਿਲੋ ਦੁੱਧ ਦੇਣਾ ਨਾ, ਜੇ ਥਣ ਭਾਂਡਾ ਹੋਊਗਾ ਤਾਂ ਸੰਦੀਪ ਦੁੱਧ ਦੇਣਾ ਵਾ।
ਹੂੰ, ਹਾਂਜੀ, ਬਿਲਕੁਲ ਬਿਲਕੁਲ।
ਹੋਰ ਉਹਨੇ ਮੰਨ ਲਓ ਜੇ ਪੋਟਾ ਪੋਟਾ ਥਣ ਤੇ ਉਹਨੇ 18 ਕਿਲੋ ਕਿੱਥੋਂ ਦੇਣਾ, ਠੀਕ ਨਹੀਂ?
ਨਾ ਨਾ, ਉਹਨੇ ਕੀ ਦੇਣਾ।
ਸੰਦੀਪ, ਮੁੱਲ ਭਾਵੇਂ ਜੋ ਮਰਜ਼ੀ ਕਰਾ ਲਾ, ਇਹ ਬਿਲਕੁਲ ਜਾਇਜ਼, ਕੋਈ ਸਵਾ ਨਹੀਂ, ਕੋਈ ਇੱਕ ਵੀਹ ਨਹੀਂ, ਕੋਈ ਇੱਕ 15 ਨਹੀਂ, ਇੱਕ 12 ਦੀ।
ਇੱਕ 12 ਦੀ,
ਆ
10 ਦੀ ਦੇ ਦਈਏ।
ਇੱਕ 10 ਦੀ।
10 ਦੀ ਦੇ ਦਈਏ। ਵੇਖ
10 ਦੀ,
ਚਲੋ ਜਾਣ ਦੋ।
ਲਾ ਕਿੱਡੀ ਵੱਡੀ ਮੈਂ।
8 ਦੀ ਦੇ ਦਾਂਗੇ।
8 ਦੀ ਦੇ ਦਾਂਗੇ ਵੇ ਸੰਦੀਪ, ਪੂਰੀ ਵੱਡੀ ਮੈਂ
ਚਲੋ ਇੱਕ 8 ਦੀ,
ਹਾਂ,
ਆ। ਇੱਧਰ ਆ ਜਾ ਸੰਦੀਪ, ਆ ਪਹਿਲਾਂ ਗਾਵਾਂ ਵਿਖਾਈਏ।
ਠੀਕ ਆ ਹੈ। ਚਲੋ,
ਸੰਦੀਪ, ਆ ਵੇ ਜਰਸੀ ਵੱਛੀ ਗੱਬਣ, ਤੇ ਵੇਖ ਕਿੱਡੀ ਸੋਹਣੀ ਵੇ, ਤੇ ਮੁਖੜਾ ਵੇਖ ਇਹਦਾ, ਵੇਖ
ਗੱਬਣ। ਅੱਛਾ, ਵੇ ਨਸਲ ਪੂਰੀ ਹੈ ਨਾ,
ਹੈ ਪੂਰੀ ਨਸਲ ਦੀ ਹੈ ਕਿ ਠੰਡੀਆਂ ਧੀਰੀਆਂ।
ਤੋਰੋ ਕਰਾਂ ਦੀ। ਇਹ ਕਿੱਥੋਂ ਲੈਣੇ ਆ ਤੁਹਾਡੇ ਤੋਂ ਕਰਾਂ
ਇਹ ਸੰਦੀਪ ਇਦਾਂ ਹੀ
ਫਿਰ ਤੁਰ ਕੇ ਲਈ ਆ ਤੇ ਤੁਹਾਡੇ ਲੇਟ ਹੋਣ ਚ ਹੀ ਆ ਗਈ ਆ ਤੇ ਉਤਰਾ ਨਹੀਂ ਪੈਣੀ ਇਹ।
ਹੈ? ਹਾਂ, ਸਹੀ ਗੱਲ ਹੈ।
ਉਦਾਂ ਨਹੀਂ ਪੈਣੀ ਇਹ। ਮੈਂ ਕਿਹਾ ਚੱਲ ਹੁਣ ਜੋੜਾ ਜੋੜਾ ਬਣ ਜਾਊ, ਕਿਸੇ ਵੇਲੇ ਕਿਸੇ ਵੀਰ ਨੇ ਜੋੜਾ ਹੀ ਲੈਣਾ ਹੁੰਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ
ਤਾਂ ਸ਼ਾਹੀ ਵੀ ਬੜੀ ਕੁਆਲਿਟੀ ਕੱਢ ਕੇ ਲਿਆਂਦੇ ਨਾ।
ਬੜੀ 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 ਸੰਦੀਪ, ਇਹ ਵੀ ਮਸ਼ੀਨ ਦਿਨ 10 ਲੈਂਦੀ ਆ, ਪਰ ਬਹੁਤ ਜ਼ਿਆਦਾ ਚੰਗੀ ਆ
ਠੰਡੀ ਧੀਰੀ ਫਿਰ।
ਹੂੰ, ਹਾਂਜੀ ਫਿਰ
ਸਾਹੀਵਾਲ ਵੀ। ਸੰਦੀਪ, ਮੈਂ ਤਾਂ 50 ਹੀ ਮੰਗ ਲਈਏ,
ਮੰਗ ਲਓ।
ਨਹੀਂ, ਮੰਗਣ ਵਾਲੇ ਨਹੀਂ ਕੰਮ ਕਰਨੇ, ਦੇਣ ਵਾਲੇ ਕੰਮ ਕਰਨੇ ਆ।
ਛੋਟਾਂ ਹੀ ਕਰੀਏ, ਇਹ ਤਿੰਨ ਘੱਟ 50 ਦੀ ਦੇ ਦਈਏ, ਕਿ ਹੋਰ ਘੱਟ ਕਰ ਲਈਏ?
ਉਹ ਸਾਰੀਆਂ ਛੋਟਾਂ ਛੱਡ ਕੇ 40,000 ਦੀ ਸੰਦੀਪ ਸਿੰਘ ਦੇਣੀ ਆ, ਜਿਹ ਚੋਂ ਛੋੜ ਹੀ ਕਰਨੀ ਆ।
ਬਸ ਵੇਖ ਸੰਦੀਪ,
ਆ ਗਈ ਗੱਲ, 40,000
ਸਾਰਾ ਕੁਝ ਛੋਟਾਂ ਛੱਡ ਕੇ।
ਵੇਖ ਇਧਰ ਵੇਖ ਵੱਛੀ।
ਬਿਲਕੁਲ। ਚੱਲਣ ਤੋਂ ਕਰਾਂ ਦੇ।
ਆ
ਅੱਜ ਦੂਜੇ ਨੰਬਰ ਵਾਲੀ ਜਰਸੀ, ਇਹ ਵੀ ਗੱਬਣ, ਇਹ ਵੀ ਗੱਬਣ, ਇਹ ਵੀ ਗੱਬਣ।
ਆ ਵੀ ਜਰਸੀ ਸੰਦੀਪ ਵੱਡੀ ਆ, ਇਹ ਵੀ ਗੱਬਣ, ਤੇ ਵੇਖ ਸੋਹਣੀ ਕਿੱਡੀ ਸੰਦੀਪ। ਹਾਂ, ਵੇਖ ਇਧਰ, ਵੇਖ ਇਧਰ, ਵੇਖ ਨਸਲ ਪੂਰੀ ਪੂਰੀ।
ਲਓ ਜੀ, ਵੇਖੋ ਇਹ ਵੀ ਨਸਲ ਵੇਖੋ ਵੈੜ ਤੇ ਕਿੰਨੀ ਹੈ।
ਆ ਚੁੰਨੀ ਤਾਂ ਚੱਕਦੇ।
ਹੁਣ ਬਈ ਕਿੰਨਾ ਕਰ ਜੂ ਦੁੱਧ ਇਹ?
ਵੇ ਸੰਦੀਪ।
ਇਹਨੇ ਦੁੱਧ ਬਾਈ ਪਿਛਲੀ ਵਾਰੀ 16-17 ਕਿਲੋ ਚਵਾਇਆ ਵਾ, ਮਾਲਕਾਂ ਦੇ ਕਹਿਣੇ ਆ, ਆਪਾਂ ਤੇ ਥਣ ਹੀ ਵਿਖਾਉਣੇ ਆਪਦੀ ਘੜੀ,
ਹਾਂ ਹਾਂ
ਸੰਦੀਪ ਜੀ ਕੋਲ ਜਾ
ਕਿਉਂ ਆਪਾਂ ਨਹੀਂ ਗਰੰਟੀ ਦੇਣੀ ਕਿਸੇ ਨੂੰ।
ਨਾ ਨਾ,
ਉਹਦੇ ਦੋਗਲੀ ਦਾ ਵੀ ਕਹਿੰਦੇ 20 ਕਿਲੋ ਚ ਆਇਆ।
ਬਸ ਐਵੇਂ ਲੋਕ ਮੁੜ ਕੇ ਪਤਾ ਪੰਗਾ ਪਾ ਕੇ ਬਹਿ ਜਾਂਦੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ।
ਹਾਂ,
ਸੰਦੀਪ, ਮੁੱਲ ਤੇ ਜਿਹੜਾ ਭਾਵੇਂ 60 ਕਰਾ ਲਾ, ਪਰ ਸਾਰੀਆਂ ਛੋਟਾਂ ਛੱਡ ਕੇ 55,000 ਦੀ।
ਹਾਂਜੀ ਭਰਾ।
50 ਦੀ ਦੇ ਦਈਏ,
50,000 ਦੀ,
ਹਾਂ,
2000 ਹੋਰ ਛੋੜ,
48,000 ਦੀ, ਚਲੋ ਜਾਣ ਦੋ।
48 ਦੀ ਵੇਲ,
45 ਦੀ ਹਾਂ ਨਾ ਦੇ ਦੇਣੀ ਆ ਸੰਦੀਪ ਸਿੰਘ,
45,000 ਦੀ ਹਾਂ ਨਾ ਬਸ
45000 ਦੀ ਦੇਣੀ ਆ।
40 ਤੇ 45।
40 ਤੇ 45 ਨਾਲ ਵੀ ਜਰਸੀਆਂ।
ਹਾਂ,
ਹਾਂ, ਸਾਹੀਵਾਲ
ਹੁਣ ਆ ਗਈ ਸਾਹੀਵਾਲ,
ਆ ਗਈ ਸਾਹੀਵਾਲ, ਦੂਜਾ ਸੂਆ ਛੱਡ ਦੇ ਮਾੜਾ ਹੱਥ।
ਸੰਦੀਪ।
ਦੂਜਾ ਸੂਆ,
ਹਾਂ,
ਹਾਂ,
ਗੱਬਣ।
ਦੂਜਾ ਸੂਆ ਜੋ ਇਹ ਸੰਦੀਪ ਸਿੰਘ ਪਤਾ ਨਹੀਂ 10 ਲੈ ਜੇ,
ਹਾਂ
15।
15 ਲੈ ਜੇ, 20 ਖੜਦੀ ਆ।
ਹਾਂ
ਬਾਕੀ ਹੈ ਠੰਡੀ ਠੁੰਡੀ ਬਹੁਤ ਜ਼ਿਆਦੀ ਜੋ,
ਹਾਂ,
ਇਹ ਨਹੀਂ ਵੀ ਉਹ ਸ਼ਰਾਕਲ ਨਹੀਂ ਆ।
ਇਹ ਨਹੀਂ ਕੋਈ ਚੜਾਕ ਚੜੂਕ ਵਾਲੀ ਨਹੀਂ,
ਬਿਲਕੁਲ ਬਿਲਕੁਲ ਬਿਲਕੁਲ,
ਤੇ ਬਾਕੀ ਹੈ ਪਿਓਰ ਹੀ ਸੰਦੀਪ।
ਪਿਓਰ ਪਿਓਰ ਆ।
ਹਾਂ, ਬਾਕੀ ਬਸ ਬਸ ਸੰਦੀਪ ਤਿਆਰ ਹੋਈ ਤੇ ਵੱਛੀ ਆ ਅੱਧੀ ਰੁਪਈਆਂ ਦੀ, ਪਰ
ਬੰਨ ਬੁੰਨ ਵੇਖ ਲਓ ਹੁਣ ਕਰਾਂ ਦੀ। ਹਾਂ ਹਾਂ,
ਪਰ ਅੱਜ ਆਪਾਂ ਵੀ ਕੱਚੀ ਵਾਲਾ ਪਾ, ਜੇ ਕਿਸੇ ਨੇ ਭਰਾ ਨੇ ਸਾਂਭ ਲੂਗਾ, ਜੇ ਆਪਣੇ ਕੋਲ ਰਹੇਗੀ ਤੇ ਆਪਾਂ ਵੀ ਸਾਂਭ ਕੇ ਵੇਚਾਂਗੇ, ਜੇ ਵਿਕ ਜੂਗੀ ਤੇ ਵੇਚ ਵੀ ਦਵਾਂਗੇ,
ਅੱਜ ਭਾਣਾ। ਹਾਂ
ਠੀਕ ਆ
ਕੋਈ ਗੱਲ ਨਹੀਂ।
ਸੰਦੀਪ, ਸਾਰੀਆਂ ਛੋਟਾਂ ਛੱਡ ਕੇ 40,000 ਦੀ
ਇਹ ਸੰਦੀਪ ਸਿੰਘ 35,000 ਦੀ ਹਾਂ ਨਾ ਹੀ ਦੇਣੀ ਆਪਾਂ, ਸਭ
ਬਸ। ਠੀਕ ਹੈ,
ਠੀਕ ਆ,
ਕੁਝ ਛੱਡ ਕੇ
ਸਭ ਕੁਝ ਛੱਡ
ਬਿਲਕੁਲ ਬਿਲਕੁਲ।
ਵੱਛੀ 45 50 ਦੀ ਵਿਕਣੀ ਜਿੱਦਣ ਹਾਜ਼ਰ ਹੋ ਗਈ।
ਹਾਂ ਠੀਕ ਆ,
ਬਸ।
ਹਾਂ,
ਚੱਲਣ ਦੋ ਕਰਾਂ ਦੀ।
ਸੰਦੀਪ, ਇੱਕ ਆਹ ਹੀ ਵੈੜ, ਇਹ ਵੀ ਠੰਡੀ ਧੀਰੀ ਝੁੰਗੀ, ਇਹ ਵੀ ਗੱਬਣ।
ਇਹ ਵੀ ਗੱਬਣ
ਇਹ ਵੀ ਗੱਬਣ ਜੋ
ਵੇਖ
ਲੈ ਵੀ, ਇਹ ਵੀ ਗੱਬਣ, ਦੂਜਾ ਸੂਆ,
ਦੂਜਾ ਜੀ।
ਦੂਜਾ ਦੂਜਾ ਸੰਦੀਪ, ਬਣੂ ਬੁਣੂ ਬੜੀ ਵਛੀ, ਬਣੂ ਬੁਣੂ ਬਹੁਤ ਵਛੀ, ਮਨ ਨਾਲੋਂ ਰਿਕਾਰਡ ਹੀ ਤੋੜੂਗੀ।
ਦੂਜਾ ਸੂਆ ਹੈ। ਹਾਂ
ਬਾਕੀ ਹੈ ਬਹੁਤ ਚੰਗੀ ਆ, ਜਿੰਨੀ ਵੀ ਆ ਚੰਗੀ ਆ ਸੰਦੀਪ।
ਨਹੀਂ ਠੀਕ ਆ।
ਕਿੰਨੇ ਦੇ ਦੀ ਸੰਦੀਪ? ਜਾਂ ਜੇ ਸਿੰਘ ਸੁੰਗ ਨਾ ਤੇ ਫਿਰ ਤੇ ਮੈਂ 45 ਮੁੱਲ ਕਰਨਾ।
ਨਹੀਂ ਨਹੀਂ, ਜਿਹੜੇ ਵਹਿੜਾਂ ਦੇ ਮੁੱਲ 35-35 ਹਜ਼ਾਰ ਕੀਤੇ, ਇਹ ਹੁਣ ਥੋੜਾ ਤੁਸੀਂ ਕਰਨੇ ਨੇ।
ਚੱਲ ਇਹ ਵੀ 35 ਦੀ ਦੇ ਦਈਏ।
ਹਾਂ, ਇਹ ਤੁਸੀਂ ਘੱਟ ਕੇ ਆਓਗੇ।
35 ਦੀ ਦੇ ਦਈਏ, 32,000 ਦੀ ਦੇ ਦਈਏ
32,000 ਦੀ,
ਹਾਂ, 32 ਦੀ ਸੰਦੀਪ।
ਹੈ, ਜਾਂ 30 ਦੀ ਦੇ ਦਾਂਗੇ ਯਾਰ, ਜਾਂ ਤੂੰ ਕਹਿ ਨਹੀਂ ਲੱਗਾ 30 ਦੀ, ਜਾਂ 30 ਦੀ ਦੇ ਦਾਂਗੇ।
30 ਦੀ, 30 ਦੀ ਜਾਣ ਦੋ, ਜਾਣ ਦੋ 30 ਦੀ।
ਸੰਦੀਪ, ਹੁਣ ਮਈਆਂ ਨੂੰ ਤਾਂ ਮੀਣੀ ਕਹਿੰਦੇ, ਇਹਨੂੰ ਕੀ ਕਹੀਏ?
ਹਾਂ, ਇਹ ਵੀ ਮੀਣੀ ਆ।
ਇਹ ਮੀਣੀ ਕਹਿ ਲਓ, ਜੋ ਮਰਜ਼ੀ ਆਪਣੇ ਹਿਸਾਬ ਜਿਹਾ ਲਾ ਲਓ ਤੁਸੀਂ, ਪਰ ਸੰਦੀਪ ਠੰਡੀ ਠੁੰਡੀ ਬੜੀ ਵੈੜ, ਆਂਦੀ
ਹਾਂ ਹਾਂ,
ਬਸ ਬਸ,
ਨਹੀਂ ਕੋਈ ਵੀ ਤੈਨੂੰ ਨਹੀਂ।
ਗੱਬਣ ਵੀ।
ਇਹ ਵੀ ਗੱਬਣੀ ਆ।
ਗੱਬਣ ਗੱਬਣ ਪਲੀ ਪੁਲੀ ਵੇਲਾ ਕਿੰਨੀ ਆ, ਜਿਹਨੇ ਘਰ ਕੋ ਰੱਖਣੇ ਨਾ ਸੰਦੀਪ, ਬਹੁਤ ਹੀ ਚੰਗੀ, ਦੁੱਧ 10 ਕਿਲੋ ਦੇਈ ਜਾਣਾ ਇਹਨੇ। ਹੈ ਠੰਡੀ ਦੀ
ਆ ਜਾਓ ਜੀ।
ਵੇਲਾ ਸੰਦੀਪ, ਠੰਡੀ ਠੁੰਡੀ ਬਹੁਤ ਹੈ, ਥੋੜੀ ਥੱਲੇ ਲਾਓ। ਬਾਕੀ ਇਹ ਨਹੀਂ ਕੋਈ ਛਾੜ ਛੜਾਕੇ ਵਾਲੀ ਨਹੀਂ ਹੈਗੀ। ਆਪਾਂ ਤੈਨੂੰ ਪਤਾ ਗਾਵਾਂ ਦਾ ਥੋੜਾ ਜਿਹਾ ਇਹ ਆ ਵੀ ਜਿੰਨਾ ਠੰਡਾ ਹੋਊ ਨਾ ਓਨਾ ਹੀ ਜ਼ਿਆਦਾ ਚੰਗਾ ਜਾਨਵਰ।
ਹਾਂ
ਲਓ ਜੀ, ਹਾਂ ਵਿਖਾ ਦਿਓ, ਬਹੁਤ ਠੰਡੀ ਧੀਰੀ ਆ।
ਇਧਰ ਇਧਰ, ਇਹ ਥੋੜੇ ਜਿਹੇ ਕਹਿੰਦੇ ਛੜਾਂ ਮਾਰਨਗੀਆਂ ਜਾਂ ਸਿੰਗਾਂ ਵਾਲੀਆਂ ਉਹ ਕੰਮ।
ਹਾਂਜੀ।
ਸੰਦੀਪ, ਮੁੱਲ ਤੇ 32 ਆ, 28 ਦੀ ਦੇ ਦਈਏ।
25 ਦੀ ਦੇ ਦੇਣੀ ਸੰਦੀਪ ਸਿੰਘ,
25,000 ਦੀ, ਚਲੋ
25,000
25,000 ਦੀ ਦੇ ਦਾਂਗੇ।
ਜਾਣ ਦੋ 25,000 ਦੀ ਫੇਰ ਤੇ ਵੇਚ ਲਓ ਹੁਣ ਕਰ।
ਦੀ ਸੰਦੀਪ ਦੇ ਦੇਣੀ, ਵੇਖ ਲਾ ਐ ਯਾਰ।
ਹੁਣ ਆ ਜਾਓ ਫਿਰ ਮੱਝਾਂ ਵਾਲੇ ਪਾਸੇ।
ਫੇਰ ਮੱਝਾਂ ਵਾਲੇ ਪਾਸੇ, ਇਹ ਵੀ ਗੱਬਣ ਮੈਂ ਵੇ ਵੱਡੀ ਗੱਡੀ ਮੈਂ ਆ ਸੰਦੀਪ,
ਇਹ ਵੀ ਗੱਬਣ। ਲੈ ਵੀ ਵੇਖ, ਮੈਂ ਕੱਦ ਲਿਆ ਹੋਵੇ ਕਿੱਡਾ।
ਆਏ ਸੰਦੀਪ ਸਾਹਿਬ ਬਣੂ ਬਹੁਤ
ਮੈਂ ਕਹਿੰਦਾ ਸੰਦੀਪ
ਹਾਂ,
ਜ਼ਿਆਦੀ ਹਲੇ ਤੇ ਨਾ ਕੱਚੀ ਆ ਮੈਂ।
ਕੱਚੀ ਹਲੇ ਸ਼ਹਿਰ ਹੀ ਹੁੰਦਾ। ਮੈਂ ਤੇ ਮੈਂ ਮੇਰੇ ਸਾਹ ਨਾਲ ਸੰਦੀਪ ਹਲੇ ਦਿਨ 5-7 ਲੈ ਜੂਗੀ, ਪਰ ਮੈਂ ਵੇਲਾ ਕਿੱਡੀ ਵੱਡੀ ਆ।
ਲੈ ਕਿੰਨਾ ਕਰ ਜੂ ਬਾਈ ਫਿਰ ਇਹ?
ਸੰਦੀਪ ਦੁੱਧ ਤੇ 13-14 ਕਿਲੋ ਹੀ ਐ, ਮੈਂ ਇਹਨਾਂ ਦਿੱਤਾ ਤੇ ਕਿੰਨੇ ਦੇਣਾ, ਬਾਕੀ ਆਪਣੀ ਕੋਈ ਸਮਝ ਨਹੀਂ, ਪਰ ਆਪਾਂ 14 ਹੀ ਦੱਸਿਆ।
ਉਹਨਾਂ ਨੇ ਬੜਾ ਦੱਸਿਆ ਸਾਨੂੰ, ਉਹ ਕਹਿੰਦੇ 16 ਕਿਲੋ ਚੋਇਆ, ਪਰ ਅਸੀਂ ਨਹੀਂ 16 ਦੇ, ਅਸੀਂ 14 ਕਿਲੋ ਦੀ ਏਟ ਦਾ ਲਈ ਵੀ 14 ਕਿਲੋ ਤੇ ਚਵਾ ਦੂੰ ਮੈਂ, ਜਿੱਡਾ ਕੱਦ ਬੋਤਿਆ ਮੈਂ।
ਅੱਛਾ, ਹਾਂ,
ਕੱਦ ਬਹੁਤ ਹੈ ਸੰਦੀਪ। ਮੁੱਲ ਸੰਦੀਪ ਭਾਵੇਂ 1.5 ਕਰਾ ਲਾ, ਪੂਰੇ ਲੱਖ ਦੀ ਆ
ਲੱਖ ਦੀ।
ਇਹ 95 ਦੀ ਦੇ ਦੇਣੀ ਆਪਾਂ।
95 ਦੇ ਦੇਣੀ ਵੈ, ਐ ਨਹੀਂ ਕਿ ਇਦਾਂ ਡੇਰੀ ਵਾਲੇ ਮਤਲਬ ਦੀ ਮੈਂ ਐ।
ਹੂੰ,
ਇੱਕ ਸੰਦੀਪ ਆ ਮੈਂ ਸੂਈ ਹੂੰ, ਇਹ ਮਰ ਕਟੀ ਹੂੰ, ਦੁੱਧ ਕੋਈ ਹੋ ਸਕਦਾ 11 ਕਿਲੋ।
ਹਾਂਜੀ, ਹਾਂ,
11 ਕਿਲੋ ਐ ਮਿਣ ਕੇ ਦੇ ਦਾਂਗੇ ਦੋਵਾਂ ਟੀਮਾਂ ਦਾ,
ਥੋੜਾ ਜਿਹਾ ਸੰਦੀਪ
11।
ਆਪਦੀ ਕੋਈ ਗਰੰਟੀ ਲੈ ਲਵੇ।
ਥਾਨ ਭਾਰਾ ਰੱਖਦੀ ਹੂੰ, ਥਾਨ
ਹੈਂ,
ਥਾਣ ਭਾਰਾ ਰੱਖਦੀ ਆ,
ਮਾੜਾ ਜਿਹਾ ਭਾਰਾ ਹੀ ਮੈਂ ਦਾ,
ਅੱਛਾ,
ਧਾਰ 'ਚ ਇੱਕ ਧਾਰ ਦਾ ਨਾ ਫਰਕ ਹੋਊਗਾ।
ਪਰ ਧਾਰ ਦਾ ਇੱਕ ਧਾਰ ਦਾ ਨਾ ਫਰਕ ਹੋਊਗਾ।
ਕੱਟੀ ਮਗਰ ਜੋ।
ਤੇ ਪਲੀ ਪਲੂਸੀ ਵੇਲਾ ਵੀ ਕਿੰਨੀ ਇਹ ਵੀ ਸੰਦੀਪ ਅੱਜ ਦੇਣ ਲੈਣ ਵਾਲੇ ਮੁੱਲ ਹੀ ਕਰਨੇ।
ਹੂੰ,
ਮੈਂ ਤੇ ਭਾਵੇਂ ਲੱਖੋਂ ਬਾਹਰ ਵੇਚ ਦਈਏ, 95 ਦੇ ਦਈਏ।
ਇਹ ਅੱਜ 85,000 ਦੀ ਦੇ ਦੇਣੀ ਸੰਦੀਪ ਸਿੰਘ।
ਚਲੋ ਜਾਣ ਦੋ, 85,000 ਦੀ।
ਆ ਆ
ਇਹ ਨਹੀਂ ਵੇਖਣਾ ਅੱਜ ਹੁਣ।
ਬਸ ਠੀਕ ਹੈ।
ਬਸ। ਇੱਕ ਆ ਗਾਂ ਸੰਦੀਪ ਸਿੰਘ ਸੂਈ ਆ,
ਆ
ਹੂੰ,
ਇਹਦੇ ਨਾ ਅੱਖ 'ਚ ਮਾੜਾ ਜਿਹਾ ਚਿੱਟਾ ਹੀ ਸੰਦੀਪ,
ਮਾੜਾ ਜਿਹਾ ਚਿੱਟਾ ਵਾ ਅੱਖ ਦੇ ਵਿੱਚ, ਆਪਾਂ ਦੱਸ ਕੇ
ਅੱਛਾ,
ਦੱਸ ਕੇ ਦੇਣੀ ਆ।
ਦੇਣੀ ਕਿਉਂ ਕੱਲ ਨੂੰ ਕੋਈ ਮੰਗਾ ਲਵੇ, ਮੁੜ ਕੇ ਅਗਲਾ ਕਵੇ ਵੀ ਆਹ
ਕੱਲ ਨੂੰ ਕੋਈ ਮੁੜ ਕੇ ਵੀਰ ਦੂਰੋਂ ਆਵੇ ਤੇ ਲੰਮ।
ਹਾਂ, ਅੱਖ ਚਿੱਟਾ ਹੈਗਾ।
ਦੱਸਿਆ ਨਹੀਂ ਆ ਕਿ ਨਹੀਂ।
ਹਾਂ,
ਆਵੇ ਹੈਗੀ ਆਵੇ ਮਾੜੀ ਜੀ, ਬਾਕੀ ਇਹ
ਹੂੰ
ਪਛਾਂ ਮਗਰ ਇਹ ਨਹੀਂ ਵੀ ਨਹੀਂ
ਦੇਖਦਾ ਹੈਗਾ ਸਾਰਾ ਆਵੇ, ਉਹ ਉਂਝ
ਹੂੰ,
ਦੀਦਾ।
ਮਾੜੀ ਜੀ ਵਿਖਾਉਂਦੀ ਆ ਚਿੱਟਾ, ਕਿਉਂ
ਲੈ ਚਲੋ।
ਪਤਾ ਕਿਉਂ ਸੰਦੀਪ ਦੱਸ ਕੇ ਦੇਣੀ ਆ?
ਮੁੜ ਕੇ ਐਵੇਂ ਕੱਲ ਨੂੰ।
ਲਾਮਾ ਆਉਂਦਾ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਮੰਨ ਲਓ ਉਹਨੇ ਕਹਿਣਾ ਸੰਦੀਪ ਤੇਰੇ ਚੈਨਲ ਤੇ ਵੀਡੀਓ ਵੇਖੀ, ਅੱਖ ਜੇ ਮਤਲਬ ਤੈਨੂੰ ਪਤਾ ਕਿਸੇ ਵੇਲੇ ਕਈਆਂ ਦੀ ਕਈ ਸੋਚ ਹੁੰਦੀ, ਕਈਆਂ ਦੀ ਕਈ ਹੁੰਦੀ ਆ।
ਨਾ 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 ਨਾ, ਬਿਲਕੁਲ ਬਿਲਕੁਲ।
ਤੇ ਜਿੰਨੇ ਦੁੱਧ ਚੋਣਾ ਵਾ ਵੇਖ ਕਿੰਨੀ ਥੱਲੇ ਹੋਵੇ ਕਿੰਨੀ ਵਛੀ।
ਹਾਂ
ਏਦਾਂ ਦੇ 50,000 ਦੀ ਪੰਡ ਪਾਉਂਦੀ।
ਹਾਂ, ਨਹੀਂ ਨਹੀਂ, ਨਾਲੇ ਖਾਣ ਖੂਨ ਵੇਖ ਲੈ ਕਿੰਨਾ ਲੱਗਾ ਕਿ।
ਥਾਣ ਥੂਣ ਵੇਲਾ ਕਿੱਡਾ, ਤੇ ਬਾਕੀ ਥਾਣ ਬੜਾ ਸਵਾਦੀ ਆਂਦੀ ਕੁਛ ਨਹੀਂ ਸੰਦੀਪ ਇਦਾਂ ਹੀ।
ਹਾਂਜੀ,
ਹਾਂਜੀ ਸੰਦੀਪ, ਮੈਂ ਤਾਂ ਨਾ ਅੱਜ ਵੀ ਦੇ ਦਈਏ 30,000 ਦੀ, ਘੱਟ ਕਰ ਲਈਏ, ਚੱਲ ਯਾਰ ਘੱਟ ਕਰ ਲਈਏ, ਹੈਂ
ਨਾ ਨਾ, ਜਾਣ ਦੀ 27,000 ਦੀ।
ਇਹ ਦੇ ਦਾਂਗੇ।
ਠੀਕ ਹੈ, ਚਲੋ ਜਾਣ ਦੋ 27।
ਦੇ ਦਾਂਗੇ ਸੰਦੀਪ। ਆਹ
ਇਹ ਮੈਂ ਨਾ ਵਿਖਾ ਦੇ ਉਤਰਾ, ਮੈਂ ਹੋਈ ਆ ਕਿਸੇ ਨਾਲ ਕੱਚੀ ਪੱਕੀ, ਹਲੇ ਬੰਦੇ ਆਏ ਨਹੀਂ ਆ, ਵਿਖਾ ਦੇ, ਕੋਈ ਪਤਾ ਨਹੀਂ ਹੁੰਦਾ ਕਿਸੇ ਵੇਲੇ ਆਉਣਾ ਕਿ ਨਹੀਂ
ਹਾਂ ਹਾਂ ਹਾਂ, ਨਹੀਂ ਕੋਈ।
ਇਹਦਾ ਸੌਦਾ ਆਇਆ ਦਾ ਸੰਦੀਪ,
ਆਉਣਾ ਅਗਲੇ ਨੇ ਕਿ ਨਹੀਂ। ਆਹੋ
ਹਾਂ
ਪਰ ਕੋਈ ਵੀਰ ਮੇਰਾ ਮੰਗ ਲੇ,
ਆਹ
ਹਾਂ, ਪਤਾ ਕੋਈ ਨਹੀਂ ਹੁੰਦਾ।
ਇਹਦਾ ਸੌਦਾ ਉਹਦਾ ਆਇਆ।
ਉਹ ਹਲੇ ਕੋਈ ਪਤਾ ਨਹੀਂ ਉਹਨਾਂ ਦਾ।
ਆ ਉਹ ਸਾਰਿਆਂ ਦੇ ਕਰਾਈ।
ਫੋਟੋ ਖਿੱਚੀ, ਫੋਟੋ ਖਿੱਚੀ ਖੜੇ।
ਇਹਦਾ ਮੁੱਲ ਸੰਦੀਪ ਸਿੰਘ ਫੋਨ ਤੇ ਕਰ ਲਾਂਗੇ।
ਕੋਈ ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ, ਕੋਈ ਨਹੀਂ, ਆ ਜਾਓ ਇੱਧਰ।
ਕਿਉਂ ਇਹ ਮੈਂ ਹਲੇ ਨਾ ਉਹਨਾਂ ਬੰਦਿਆਂ ਨਾਲ ਕਰਾ ਰਿਹਾ 12 ਵਜੇ ਤੱਕ ਦਾ। ਇੱਕ ਸੰਦੀਪ ਆ ਲਾਸਟ ਰਹਿ ਗਿਆ ਪੀਸ ਝੋਟੀ। ਇਹ ਨਾ ਨਾ ਸੂਈ ਸੂਈ ਆ, 8 ਕਿਲੋ ਸੰਦੀਪ ਦੁੱਧ ਦੀ ਆ।
ਗੱਬਣਾ 8 ਕਿਲੋ।
ਤੇ ਮਗਰ ਇਹਦੇ ਕੱਟਾ ਦੇ ਪਤਾ ਨਹੀਂ ਕੱਟਾ ਵਾਲਾ ਸ਼ਾਇਦ ਝੋਟੀ ਵੇਖੀ ਪਹਿਲਾਂ ਕੱਟੀ ਆ, ਵੇਖੀ ਡਰਦੀ ਮਾੜਾ ਵੇਖ।
ਆਹ ਇਹਦੇ ਮਗਰ ਕੱਟਾ ਵਾ। ਉੱਠ।
ਬਾਕੀ ਸੋਹਣੀ ਸੁਨੱਖੀ ਵਧੀਆ ਸੰਦੀਪ। ਤੇ ਛੋਟਾ ਜਿਹਾ ਮੁੱਲ ਲਾਸਟ ਵਾਲਾ ਪੀਸ ਹੀ ਆ ਇਹ।
ਦੁੱਧ ਸੰਦੀਪ 8 ਕਿਲੋ ਆ, ਕੋਈ ਆਪਣਾ ਵੀਰ ਭੈਣ ਭਰਾ ਚੋ ਕੇ ਤਸੱਲੀ ਕਰਕੇ ਖੜੇ, ਗਲਤ ਨਹੀਂ ਆਪਾਂ ਕਹਿਣਾ ਵੀ ਐਵੇਂ, ਠੀਕ ਨਹੀਂ।
ਹੂੰ।
ਸੰਦੀਪ ਸਿੰਘ, ਪਹਾੜਾ ਲੈਂਦੀ, ਆਪਾਂ ਦੱਸ ਕੇ ਦੇਣੀ ਆ ਬੱਚੇ ਦੇ ਨਾਲ।
ਅੱਛਾ।
ਬੱਚੇ ਨਾਲ।
ਬੱਚਾ ਨਾਲ ਹੀ ਛੱਡ ਦਈਦਾ, ਨਾਲ ਹੀ ਜਿਸ ਤਰ੍ਹਾਂ ਉਹਨਾਂ ਗਜਾਲੀ ਨਾ ਕਿਤੇ ਔਲ ਊਲ ਕਰਦੀ ਹੋਊਗੀ ਪਹਿਲਣ, ਉਹਨਾਂ ਨਾਲ ਹੀ ਪਹਾੜਾ ਪਾਇਆ ਵਾ, ਉਸ ਤਰ੍ਹਾਂ ਹੀ ਆਪਾਂ ਚਵਾ ਕੇ ਦਵਾਂਗੇ।
ਹੂੰ। ਇਹਦੀ ਫਿਰ ਕੀਮਤ
ਪਤਾ ਕਿਉਂ ਸੰਦੀਪ, ਮੁੜ ਕੇ ਨਾ ਕੰਮ ਗਲਤ ਹੋ ਜਾਂਦਾ ਜੇ ਨਾ ਦੱਸੀਏ ਤੇ। ਜੋ ਕੋ ਦੱਸਿਆ ਹੋਇਆ ਨਾ ਸੰਦੀਪ, ਤੇ ਹੁਣ ਝੂਠਿਆ ਨਹੀਂ ਕਰਦਾ।
ਮੁੜ ਕੇ ਅਗਲਾ ਝੂਠਿਆ ਨਹੀਂ ਕਰਦਾ ਆਣ ਕੇ।
ਸੰਦੀਪ, ਮੁੱਲ ਤੇ ਭਾਵੇਂ 65 ਕਰਾ ਲਾ ਤੇ ਬਾਹਰ ਦੀ ਦੇ ਦਈਏ।
58,000 ਦੀ,
ਯਾਰ ਹੋਰ ਛੱਡ ਦਾਂਗੇ।
ਯਾਰ 57,000 ਦੀ ਦੇਣੀ ਕੱਟੀ ਲਾਸਟ 20 ਸੀ।
57 ਦੀ। ਚਲੋ ਤੇ ਦੇ ਵੇਖ ਲਓ ਜੀ ਕਿੰਨੇ ਪਸ਼ੂ ਆ ਬਾਈਆਂ ਕੋਲ ਜੀ, ਤੇ ਸਾਰੇ ਤੁਹਾਡੇ ਪੜਤੇ ਵਾਲੇ ਕਿ ਨਹੀਂ ਜੀ?
ਬਿਲਕੁਲ ਬਿਲਕੁਲ ਸੰਦੀਪ,
ਤੇ ਇੱਥੇ ਮੇਰੇ ਵੀਰ ਆਓ, ਸਾਰਾ ਪੂਰਾ ਚੈੱਕ ਕਰਕੇ ਚੁਆਈ ਕਰਕੇ ਗਾਵਾਂ ਵੀ ਜਿਹੜੀ ਮਰਜ਼ੀ ਲੈ ਲਓ, ਸਾਹੀਵਾਲ ਕਰੋਸ
ਬਸ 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 ਜੀ, ਸਾਰੀਆਂ
ਹਾਂ, ਸਾਰੇ ਮੇਲ ਹੈਗੇ ਅੱਜ।
ਜਰਸੀ ਸਾਰੇ ਮੇਲ ਆ ਕਿ ਨਹੀਂ?
ਸਾਰੀਆਂ ਵੈਰਾਈਟੀਆਂ ਹੈਗੀਆਂ ਅੱਜ। ਹਾਲੇ ਤਾਂ ਸੰਦੀਪ ਉਧਰ ਹਾਲੇ ਦੋ ਪਾਈਆਂ ਹੀ ਨਹੀਂ ਹਲੇ, ਉਹ ਗਾਂਹ ਅਗਲੀ ਵੀਡੀਓ ਹੀ ਪਾ ਲਾਂਗੇ ਸਾਰੀਆਂ ਇੱਕੇ ਰੀ।
ਹਾਂ।
ਨੰਬਰ ਹੈਗਾ ਜੀ ਆਪਣਾ 9157888041, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਨਾਲ ਹੀ ਪੈਂਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।